ਮੋਬਾਇਲ ਦੀ ਐਸੀ ਲੱਗੀ ਬਿਮਾਰੀ ਹੈ ਸ਼ਾਵਾ, ਸਭ ਦੀ ਅਕਲ ਗਈ ਹੈ ਮਾਰੀ ਹੈ ਸ਼ਾਵਾ। ਮੋਬਾਇਲ ਦੀ ਐਸੀ ਲੱਗੀ ਬਿਮਾਰੀ ਹੈ ਸ਼ਾਵਾ, ਸਭ ਦੀ ਅਕਲ ਗਈ ਹੈ ਮਾਰੀ ਹੈ ਸ਼ਾਵਾ। ਸੱਸ ਤਾਂ ਸੋਚੇ ਬਹੂ ਖਾਣਾ ਬਣਾਉਂਦੀ ਹੈ ਸ਼ਾਵਾ, ਬਹੂ ਤਾਂ ਕਿਚਨ ਵਿੱਚ WhatsApp ਚਲਾਉਂਦੀ ਹੈ ਸ਼ਾਵਾ। ਸਬਜ਼ੀ ਜਲ ਗਈ ਸਾਰੀ ਦੀ ਸਾਰੀ ਹੈ ਸ਼ਾਵਾ, ਸਬਜ਼ੀ ਜਲ ਗਈ ਸਾਰੀ ਦੀ ਸਾਰੀ ਹੈ ਸ਼ਾਵਾ। ਮੋਬਾਇਲ ਦੀ ਐਸੀ ਲੱਗੀ ਬਿਮਾਰੀ ਹੈ ਸ਼ਾਵਾ, ਸਭ ਦੀ ਅਕਲ ਗਈ ਹੈ ਮਾਰੀ ਹੈ ਸ਼ਾਵਾ। ਮੋਬਾਇਲ ਦੀ ਐਸੀ ਲੱਗੀ ਬਿਮਾਰੀ ਹੈ ਸ਼ਾਵਾ, ਸਭ ਦੀ ਅਕਲ ਗਈ ਹੈ ਮਾਰੀ ਹੈ ਸ਼ਾਵਾ। ਸੱਸ ਤਾਂ ਸੋਚੇ ਬਹੂ ਰੋਟੀ ਬਣਾਉਂਦੀ ਹੈ ਸ਼ਾਵਾ, ਬਹੂ ਤਾਂ ਇੰਸਟਾ ਤੇ ਰੀਲਾਂ ਬਣਾਉਂਦੀ ਹੈ ਸ਼ਾਵਾ। ਰੋਟੀ ਜਲ ਗਈ ਸਾਰੀ ਦੀ ਸਾਰੀ ਹੈ ਸ਼ਾਵਾ, ਰੋਟੀ ਜਲ ਗਈ ਸਾਰੀ ਦੀ ਸਾਰੀ ਹੈ ਸ਼ਾਵਾ। ਮੋਬਾਇਲ ਦੀ ਐਸੀ ਲੱਗੀ ਬਿਮਾਰੀ ਹੈ ਸ਼ਾਵਾ, ਸਭ ਦੀ ਅਕਲ ਗਈ ਹੈ ਮਾਰੀ ਹੈ ਸ਼ਾਵਾ। ਮੋਬਾਇਲ ਦੀ ਐਸੀ ਲੱਗੀ ਬਿਮਾਰੀ ਹੈ ਸ਼ਾਵਾ, ਸਭ ਦੀ ਅਕਲ ਗਈ ਹੈ ਮਾਰੀ ਹੈ ਸ਼ਾਵਾ। ਸੱਸ ਤਾਂ ਸੋਚੇ ਬਹੂ ਕੱਪੜੇ ਧੋਂਦੀ ਹੈ ਸਾਵਾ, ਬਹੂ ਤਾਂ ਸਨੈਪਚੈਟ ਤੇ ਸਟੋਰੀ ਪਾਉਂਦੀ ਹੈ ਸ਼ਾਵਾ। ਸਾਬਣ ਗਲ ਗਈ ਸਾਰੀ ਦੀ ਸਾਰੀ ਹੈ ਸ਼ਾਵਾ, ਸਾਬਣ ਗਲ ਗਈ ਸਾਰੀ ਦੀ ਸਾਰੀ ਹੈ ਸ਼ਾਵਾ। ਮੋਬਾਇਲ ਦੀ ਐਸੀ ਲੱਗੀ ਬਿਮਾਰੀ ਹੈ ਸ਼ਾਵਾ, ਸਭ ਦੀ ਅਕਲ ਗਈ ਹੈ ਮਾਰੀ ਹੈ ਸ਼ਾਵਾ। ਮੋਬਾਇਲ ਦੀ ਐਸੀ ਲੱਗੀ ਬਿਮਾਰੀ ਹੈ ਸ਼ਾਵਾ, ਸਭ ਦੀ ਅਕਲ ਗਈ ਹੈ ਮਾਰੀ ਹੈ ਸ਼ਾਵਾ। ਸੱਸ ਤਾਂ ਸੋਚੇ ਬਹੂ ਪ੍ਰੈਸ ਕਰਦੀ ਹੈ ਸ਼ਾਵਾ, ਬਹੂ ਤਾਂ VN ਤੇ ਸ਼ਾਰਟ ਬਣਾਉਂਦੀ ਹੈ ਸ਼ਾਵਾ। ਸ਼ਰਟ ਜਲ ਗਈ ਸਾਰੀ ਦੀ ਸਾਰੀ ਹੈ ਸ਼ਾਵਾ, ਸ਼ਰਟ ਜਲ ਗਈ ਸਾਰੀ ਦੀ ਸਾਰੀ ਹੈ ਸ਼ਾਵਾ। ਮੋਬਾਇਲ ਦੀ ਐਸੀ ਲੱਗੀ ਬਿਮਾਰੀ ਹੈ ਸ਼ਾਵਾ, ਸਭ ਦੀ ਅਕਲ ਗਈ ਹੈ ਮਾਰੀ ਹੈ ਸ਼ਾਵਾ। ਮੋਬਾਇਲ ਦੀ ਐਸੀ ਲੱਗੀ ਬਿਮਾਰੀ ਹੈ ਸ਼ਾਵਾ, ਸਭ ਦੀ ਅਕਲ ਗਈ ਹੈ ਮਾਰੀ ਹੈ ਸ਼ਾਵਾ। ਸਭ ਦੀ ਅਕਲ ਗਈ ਹੈ ਮਾਰੀ ਹੈ ਸ਼ਾਵਾ।